ਪੰਜਾਬ ਸਰਕਾਰ ਦੇ ਵੱਲੋਂ ਰਿਸ਼ਵਤਖੋਰੀ ਦੇ ਖਿਲਾਫ ਵੱਡੀ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਤਹਿਤ ਨਾਭਾ ਮਿਊਂਸੀਪਲ ਕਮੇਟੀ ਦੇ ਜੇਈ ਅਜੇ ਗਾਬਾ ਨੂੰ vigilance ਵਿਭਾਗ ਪਟਿਆਲਾ ਦੀ ਟੀਮ ਦੇ ਵੱਲੋਂ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਜੇਈ ਦੇ ਵੱਲੋਂ ਇੱਕ ਵਿਅਕਤੀ ਤੋਂ ਐਨਓਸੀ ਦੇ ਬਦਲੇ ਰਿਸ਼ਵਤ ਦੀ ਮੰਗ ਕੀਤੀ ਗਈ ਸੀ। ਮੌਕੇ ਤੇ vigilance ਵਿਭਾਗ ਦੇ ਵੱਲੋਂ ਜੇਈ ਅਜੇ ਗਾਬਾ ਤੋਂ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ। vigilance ਦੇ ਇੰਸਪੈਕਟਰ ਗੁਰਮੇਲ ਸਿੰਘ ਦੀ ਅਗਵਾਈ ਦੇ ਵਿੱਚ ਇਹ ਸਾਰਾ ਜਾਲ ਵਿਛਾਇਆ ਗਿਆ ਸੀ। ਇਸ ਮੌਕੇ vigilance Patiala ਦੇ ਇੰਸਪੈਕਟਰ ਨੇ ਦੱਸਿਆ ਕਿ ਐਨਓਸੀ ਦੇ ਬਦਲੇ ਜੇਈ ਅਜੇ ਗਾਬਾ ਲਗਾਤਾਰ ਉਸ ਤੋਂ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਿਹਾ ਸੀ। ਸੋ ਇਸੇ ਦੌਰਾਨ ਸ਼ਿਕਾਇਤਕਰਤਾ ਨੂੰ ਲਗਾਤਾਰ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਦੇ ਚਲਦਿਆਂ ਅੱਜ ਉਸ ਨੂੰ ਰਿਸ਼ਵਤ ਦੇ ਸਮੇਤ ਮੌਕੇ ਤੋਂ ਹੀ ਗ੍ਰਿਫਤਾਰ ਕੀਤਾ ਗਿਆ।
ਆਰੰਭ ਦੇ ਦੌਰ 'ਚ ਇਨਵੈਸਟੀਗੇਸ਼ਨ।
ਹਾਂਜੀ।
ਠੀਕ ਹੈ ਨਾ ਜੀ, ਅਸੀਂ ਕੁਝ ਕੁ ਫਾਰਮੈਲਿਟੀ ਜੋ ਹੈ ਇੱਥੇ ਕਰਕੇ ਅਸੀਂ ਨਿਕਲਣ ਲੱਗੇ। ਪੰਜਾਹ ਹਜ਼ਾਰ ਰੁਪਏ ਰੈੱਡ ਹੈਂਡਡ ਨੂੰ ਆਪਾਂ ਕੈਚ ਕਰਿਆ ਤੇ ਮਤਲਬ ਇਹਦੀ ਕੋਈ ਐਨਓਸੀ ਸੀ, ਐਨਓਸੀ ਉਹਨੇ ਲਾਸਟ ਸਟੇਜ ਤੇ ਆ ਕੇ ਰੋਕ ਲਈ ਆਪਣੀ ਕਿ ਵੀ ਇੱਥੇ ਇਹਦੀ ਡਿਊਟੀ ਬਣਦੀ ਹੈ, ਫਾਰਵਰਡ ਵੀ ਫੇਰ ਕਰੂ, ਪਹਿਲਾਂ ਰਿਸ਼ਵਤ ਹਾਸਲ ਕਰੋ।
ਇਹਦੇ ਨਾਲ ਅ, ਕੀ ਅਹੁਦੇ ਤੇ ਤੈਨਾਤ ਆ ਜੀ?
ਇਹ ਜੇਈ ਹੈ ਜੀ।
ਅੱਛਾ ਜੀ, ਤੇ ਪਹਿਲਾਂ ਡੀਲ ਹੋਈ ਆ ਕਿ?
ਨਹੀਂ, ਪਹਿਲਾਂ ਤਾਂ ਜਦੋਂ ਉਸ ਮੁੰਡੇ ਨੇ ਅਪਲਾਈ ਕਰਿਆ ਨਾ, ਉਸ ਤੋਂ ਬਾਅਦ ਇਹ ਉਹਨੂੰ ਹਰਾਸ ਕਰਦਾ ਆ ਰਿਹਾ।
ਅੱਛਾ ਜੀ।
ਇਹਨੇ ਡਿਮਾਂਡ ਰੱਖਤੀ ਜੀ। ਡਿਮਾਂਡ ਰੱਖਣ ਤੋਂ ਬਾਅਦ ਕਹਿੰਦਾ ਵੀ ਨਹੀਂ, ਪਹਿਲਾਂ ਪੈਸੇ ਲਓ, ਫਿਰ ਓਕੇ ਕਰ ਦਾਂਗਾ।
ਹੁਣ ਫਰਦਰ ਕੀ ਕਾਰਵਾਈ ਕਰ ਰਹੇ ਹੋ?
ਫਿਰ ਇਹਦੇ ਕੇਸ ਰਜਿਸਟਰ ਕਰ ਰਹੇ ਜੀ ਤੇ ਇਨਵੈਸਟੀਗੇਸ਼ਨ ਨੈਕਸਟ ਕਰ ਰਹੇ ਹਾਂ ਅਸੀਂ।
ਠੀਕ ਹੈ।
ਪੰਜਾਬ ਸਰਕਾਰ ਦੇ ਵੱਲੋਂ ਰਿਸ਼ਵਤਖੋਰੀ ਦੇ ਖਿਲਾਫ ਵੱਡੀ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਤਹਿਤ ਨਾਭਾ ਮਿਊਂਸੀਪਲ ਕਮੇਟੀ ਦੇ ਜੇਈ ਅਜੇ ਗਾਬਾ ਨੂੰ vigilance ਵਿਭਾਗ ਪਟਿਆਲਾ ਦੀ ਟੀਮ ਦੇ ਵੱਲੋਂ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਜੇਈ ਦੇ ਵੱਲੋਂ ਇੱਕ ਵਿਅਕਤੀ ਤੋਂ ਐਨਓਸੀ ਦੇ ਬਦਲੇ ਰਿਸ਼ਵਤ ਦੀ ਮੰਗ ਕੀਤੀ ਗਈ ਸੀ। ਮੌਕੇ ਤੇ vigilance ਵਿਭਾਗ ਦੇ ਵੱਲੋਂ ਜੇਈ ਅਜੇ ਗਾਬਾ ਤੋਂ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ। vigilance ਦੇ ਇੰਸਪੈਕਟਰ ਗੁਰਮੇਲ ਸਿੰਘ ਦੀ ਅਗਵਾਈ ਦੇ ਵਿੱਚ ਇਹ ਸਾਰਾ ਜਾਲ ਵਿਛਾਇਆ ਗਿਆ ਸੀ। ਇਸ ਮੌਕੇ vigilance Patiala ਦੇ ਇੰਸਪੈਕਟਰ ਨੇ ਦੱਸਿਆ ਕਿ ਐਨਓਸੀ ਦੇ ਬਦਲੇ ਜੇਈ ਅਜੇ ਗਾਬਾ ਲਗਾਤਾਰ ਉਸ ਤੋਂ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਿਹਾ ਸੀ। ਸੋ ਇਸੇ ਦੌਰਾਨ ਸ਼ਿਕਾਇਤਕਰਤਾ ਨੂੰ ਲਗਾਤਾਰ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਦੇ ਚਲਦਿਆਂ ਅੱਜ ਉਸ ਨੂੰ ਰਿਸ਼ਵਤ ਦੇ ਸਮੇਤ ਮੌਕੇ ਤੋਂ ਹੀ ਗ੍ਰਿਫਤਾਰ ਕੀਤਾ ਗਿਆ।
ਆਰੰਭ ਦੇ ਦੌਰ 'ਚ ਇਨਵੈਸਟੀਗੇਸ਼ਨ।
ਹਾਂਜੀ।
ਠੀਕ ਹੈ ਨਾ ਜੀ, ਅਸੀਂ ਕੁਝ ਕੁ ਫਾਰਮੈਲਿਟੀ ਜੋ ਹੈ ਇੱਥੇ ਕਰਕੇ ਅਸੀਂ ਨਿਕਲਣ ਲੱਗੇ। ਪੰਜਾਹ ਹਜ਼ਾਰ ਰੁਪਏ ਰੈੱਡ ਹੈਂਡਡ ਨੂੰ ਆਪਾਂ ਕੈਚ ਕਰਿਆ ਤੇ ਮਤਲਬ ਇਹਦੀ ਕੋਈ ਐਨਓਸੀ ਸੀ, ਐਨਓਸੀ ਉਹਨੇ ਲਾਸਟ ਸਟੇਜ ਤੇ ਆ ਕੇ ਰੋਕ ਲਈ ਆਪਣੀ ਕਿ ਵੀ ਇੱਥੇ ਇਹਦੀ ਡਿਊਟੀ ਬਣਦੀ ਹੈ, ਫਾਰਵਰਡ ਵੀ ਫੇਰ ਕਰੂ, ਪਹਿਲਾਂ ਰਿਸ਼ਵਤ ਹਾਸਲ ਕਰੋ।
ਇਹਦੇ ਨਾਲ ਅ, ਕੀ ਅਹੁਦੇ ਤੇ ਤੈਨਾਤ ਆ ਜੀ?
ਇਹ ਜੇਈ ਹੈ ਜੀ।
ਅੱਛਾ ਜੀ, ਤੇ ਪਹਿਲਾਂ ਡੀਲ ਹੋਈ ਆ ਕਿ?
ਨਹੀਂ, ਪਹਿਲਾਂ ਤਾਂ ਜਦੋਂ ਉਸ ਮੁੰਡੇ ਨੇ ਅਪਲਾਈ ਕਰਿਆ ਨਾ, ਉਸ ਤੋਂ ਬਾਅਦ ਇਹ ਉਹਨੂੰ ਹਰਾਸ ਕਰਦਾ ਆ ਰਿਹਾ।
ਅੱਛਾ ਜੀ।
ਇਹਨੇ ਡਿਮਾਂਡ ਰੱਖਤੀ ਜੀ। ਡਿਮਾਂਡ ਰੱਖਣ ਤੋਂ ਬਾਅਦ ਕਹਿੰਦਾ ਵੀ ਨਹੀਂ, ਪਹਿਲਾਂ ਪੈਸੇ ਲਓ, ਫਿਰ ਓਕੇ ਕਰ ਦਾਂਗਾ।
ਹੁਣ ਫਰਦਰ ਕੀ ਕਾਰਵਾਈ ਕਰ ਰਹੇ ਹੋ?
ਫਿਰ ਇਹਦੇ ਕੇਸ ਰਜਿਸਟਰ ਕਰ ਰਹੇ ਜੀ ਤੇ ਇਨਵੈਸਟੀਗੇਸ਼ਨ ਨੈਕਸਟ ਕਰ ਰਹੇ ਹਾਂ ਅਸੀਂ।
ਠੀਕ ਹੈ।